ਜੀ ਸਾਰਿਆਂ ਨੂੰ। ਅੱਜ ਆਪਾਂ ਫੇਰ ਤੁਹਾਨੂੰ ਆਪਣੇ ਘਰੋਂ, ਪਿੰਡ ਵਾਂਚੜੀ, ਤਹਿਸੀਲ ਤੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਅੱਜ ਦੀ ਵੀਡੀਓ ਤੁਹਾਨੂੰ ਮੈਂ ਤੋਕੜਾਂ ਗੱਬਣਾਂ ਮਹੀਆਂ ਵਿਖਾਉਣੀਆਂ, ਚੰਗੇ ਰਿਕਾਰਡ ਵਾਲੀਆਂ, ਚੰਗੇ ਦੁੱਧ ਵਾਲੀਆਂ। ਆ ਜਿੰਨੀਆਂ ਵੇਖਣ ਡਏ ਸਾਰੀਆਂ ਮਹੀਆਂ ਤੋਕੜਾਂ ਗੱਬਣਾਂ ਚੈੱਕ ਪਾਸ ਜੇ। ਇੱਕ ਆ ਵੱਡੀ ਵਹਿੜ ਤੋਕੜ ਗੱਬਣ ਚੈੱਕ ਪਾਸ, ਤੇ ਇੱਕ ਆ ਵੱਛੀ ਸੂਣ ਵਾਲੀ ਤੇ ਇੱਕ ਆ ਹੱਥੜ ਗਾਂ। ਬਾਕੀ ਕਰਦੇ ਵੀਰ ਨਾਲ ਗੱਲਬਾਤ, ਪੁੱਛਦੇ ਡਿਟੇਲ, ਕਿੰਨਾ ਦੁੱਧ ਹੈ, ਕਿੰਨੇ ਚਿਰ ਦੀ ਗੱਬਣਾ, ਚੈੱਕ ਪਾਸ, ਕੀ ਮਿਲਕ ਰਿਕਾਰਡ ਆ। ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੱਗੇ ਵੀਰ।
ਕੀ ਹਾਲ ਜੀ?
ਬੜੀ ਕਿਰਪਾ ਮਹਾਰਾਜ ਦੀ ਕੇ।
ਚਲੋ ਫਿਰ ਕਿਰਪਾ ਹੀ ਚਾਹੀਦੀ ਜੀ।
ਹਾਂ।
ਕਿੰਨੇ ਦਿਨ ਪਾਤੇ ਜੀ?
ਦਿਨ ਐਤਕੀਂ ਉਧਰ ਨੂੰ ਚਲ ਗਏ ਹਾਂ।
ਅੱਛਾ ਜੀ।
ਤੇ ਚਾਰ ਪੰਜ ਮਹੀਆਂ ਚੰਗੀਆਂ ਕੱਢ ਕੇ ਲਿਆਏ ਉਧਰੋਂ।
ਅੱਛਾ ਜੀ।
ਤੇ ਲਿਆਏ ਤੇ ਛੇ ਹਾਂ।
ਹਾਂ।
ਤੇ ਦੋ ਵਿਕ ਗਿਆ, ਚਲੋ ਚਾਰ ਆਪਾਂ ਰੱਖੀਆਂ ਵੀ ਚੰਗੀ ਆ ਜਿਹੜੀ ਆ, ਵੀਡੀਓ ਤੇ ਪਾਵਾਂਗੇ, ਵੀਰਾਂ ਭਰਾਵਾਂ ਨੂੰ ਵਿਖਾਵਾਂਗੇ।
ਹਾਂਜੀ, ਹਾਂਜੀ।
ਰੀਜਨਲ ਹਰਿਆਣਾ ਵਾ। ਹਾਂਜੀ। ਤੇ ਤਾਂ ਥੋੜੇ ਜਿਹੇ ਦਿਨ ਪੈ ਗਏ, ਵੱਡੀਆਂ ਮਹੀਆਂ 17 17, 18 18 ਕਿਲੋ ਵਾਲੀਆਂ ਰਿਕਾਰਡ ਨਾਲ, ਇੱਕ ਨਾਲ ਗਾਂ ਪੈ ਗਿਆ ਵੀ ਵੱਡੀ ਉਧਰੋਂ।
ਠੀਕ ਹੈ।
ਹਾਂਜੀ, ਹਾਂਜੀ।
ਤੇ ਬਾਕੀ ਕਰੀਏ ਸ਼ੁਰੂਆਤ?
ਸ਼ੁਰੂਆਤ। ਨਾਮ ਅਰਸ਼ਦੀਪ ਸਿੰਘ, ਪਿੰਡ ਵਾਂਚੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ ਜੀ।
ਹਾਂਜੀ। Phone number?
Phone number 6284337914।
ਲਾਗੇ ਆਪਣੇ ਚੱਬਾ ਤੇ ਟਾਹਲਾ ਸਾਹਿਬ ਬਿਲਕੁਲ ਨਾਲ ਹੀ ਆ।
ਚੱਬਾ, ਟਾਹਲਾ ਸਾਹਿਬ, ਵਰਪਾਲ, ਤਰਨਤਾਰਨ ਵੀ ਬਿਲਕੁਲ ਆਪਾਂ ਸਾਰੇ ਵਿਚਕਾਰ ਜੇ ਬੈਠੇ ਆਂਗੇ।
ਹਾਂਜੀ। ਹਾਂਜੀ। ਓਨਾ ਹੀ ਅੰਮ੍ਰਿਤਸਰ, ਓਨਾ ਹੀ ਤਰਨਤਾਰਨ।
ਓਨਾ ਹੀ ਤਰਨਤਾਰਨ ਆ, ਹਾਂਜੀ।
ਬਾਕੀ ਕਰੀਏ ਸ਼ੁਰੂਆਤ ਪਹਿਲੇ ਨੰਬਰ ਵਾਲੀ ਤੋਂ।
ਕਰੋ ਤੇ
ਚੰਗੇ ਕੱਦ ਕਾਠ ਵਾਲੀ, ਚੰਗੇ ਵੱਡਾ ਵੇਖ ਲਓ।
ਕਿੱਡਾ ਵਾ।
ਪੂਰਾ ਚੰਗਾ ਕੱਦ ਕਾਠ ਜੇ, ਰਾਜੀ ਰੂਜੀ ਪੂਰੀ ਜੇ। ਇਹ ਵੀਰ ਜੀ ਕਿੰਨੇ ਚਿਰ ਦੀ ਚੈੱਕ ਪਾਸ ਜੇ?
4 ਮਹੀਨਿਆਂ ਦੀ ਚੈੱਕ ਪਾਸ ਹੀ ਜੱਗੇ ਵੀਰੇ।
ਤੇ ਦੁੱਧ?
ਦੁੱਧ ਇਹਦੇ ਕੋਲ 6-7 ਕਿਲੋ ਜੇ।
ਅੱਛਾ ਜੀ।
ਮੈਂ ਕਿਹਾ ਦੁੱਧ ਹੀ ਜ਼ਿਆਦਾ, ਤੁਹਾਨੂੰ ਪਤਾ ਉਧਰੋਂ ਆਈ ਆ, ਥੋੜਾ ਜਿਹਾ ਹੇਰਵਾ ਕਰਦੀ ਆ ਵਾ। ਤੇ ਥੱਲੇ ਜੇ ਸਫਾਈਆ ਸਫੂਈਆ ਵੇਖ ਕਿੱਦਾਂ ਦੀ ਆ ਵਾ। ਤੇ ਐ ਪਤਾ ਨਹੀਂ ਵੀਰ ਭਰਾ ਕਰ ਦਿੰਦੇ, ਲੈ ਆ ਲੈ, ਜਿੱਦਾਂ ਮਰਜੀ। ਸਿਆਣਿਆਂ ਦੀ ਕਹਾਵਤ ਆ, ਮਾਲੀ ਅੱਗੇ ਦਾ ਮੈਂਹ ਪਿੱਛੇ ਦੀ।
ਠੀਕ ਆ।
ਤੇ ਵੇਖ ਮਗਰੋਂ ਫਿਰ ਵਿਖਾ।
ਚੰਗੀ ਚੌੜੀ ਚਾੜੀ ਆ।
ਜਿਹੜੀ ਗੱਲ ਹੈ ਮਾਲੀਆਂ ਦੇ ਅੱਗੇ ਦਾ ਤੇ ਮੈਂਹ ਪਿੱਛੇ ਦੀ, ਕਾਲੀ ਸ਼ਾਹ ਵੇ, ਜਾਮਣ ਵਰਗੀ ਝੋਟੀ ਆ ਵੇ।
ਵੇਖ ਲਓ, ਚੰਗਾ ਪਿੱਠ ਪੁੜਾ ਜੀ।
ਕੋਈ ਐ ਕੋਈ ਲਿੱਸੀ ਨਹੀਂ।
ਕਿ ਥਣ ਹਵਾਨਾ ਵੀ ਚੰਗਾ ਜੀ।
ਫੁੱਲ ਰਾਜੀ ਜਿਹਨੂੰ ਕਹਿੰਦੇ ਮੈਂਹ ਨੂੰ। ਥਣ ਥੁਣ ਵਿਖਾ ਵੇ, ਕਿੱਡਾ ਚੰਗਾ ਥਣ ਲੱਗਾ ਵਾ।
ਗਾੜੀ ਗਾੜ ਗੂੜ ਵੀ ਚੰਗੀ ਮੈਂਹ ਦੀ।
ਹਾਂ।
ਕੱਲਾ ਕੱਲਾ ਥਣ ਨਿਖੜਵਾਂ ਥਣ ਹੈ ਜੀ।
ਨਿਖੜਵਾਂ ਥਣ ਤੇ ਫੁੱਲ ਰਾਜੀ ਜੱਗੇ ਵੀਰ, ਕੋਈ ਲਿੱਸੀ ਮਾੜੀ ਵਿਖਾ ਦੇ ਕਿਸੇ ਬੰਨੇ। ਐ ਜਾਮਣ ਵਰਗੀ ਸ਼ਾਈਨ ਵਾਲੀ ਝੋਟੀ ਆ, ਸ਼ਾਈਨ ਵਾਲੀ।
ਚੰਗੀ ਆ।
ਹਾਂ।
ਇਹ ਆ ਵੀ ਇਹੋ ਜਿਹੀਆਂ ਮਹੀਆਂ ਗਾਂਹ ਤਿਆਰ ਹੋ ਕੇ ਡਬਲ ਰਕਮ ਕਰਦੀਆਂ।
ਵੇ ਬਾਡੀ ਵੇ ਜਿਹੜੀ ਸ਼ੈ ਵੇਖਣਾ ਨੀ ਹੁਣ, ਬਾਡੀ ਕਿੱਡੀ ਆ। ਕੋਈ ਵੀਰ ਭਰਾ ਸਿਰ ਤੇ ਆ ਕੇ, ਮੈਂ ਖੜਾ ਸਿਰ ਤੇ ਆ ਕੇ, ਕੋਈ ਸਿਰ ਤੇ ਆਊਗਾ ਮੁੜ ਕੇ ਨਹੀਂ ਆਂਦਾ ਵੀ ਮੈਂਹ ਤੋਂ। ਵੇ ਕੱਦ ਕਾਠੀ ਦੀ ਪੂਰੀ ਮਾਲਕ ਆ ਮੈਂਹ ਸਾਰੀ ਚੰਗੀ।
ਚੰਗਾ ਕੱਦ ਢਾਂਚਾ।
ਤੇ 4 ਮਹੀਨੇ ਦੀ ਚੈੱਕ ਪਾਸ ਹੀ।
ਅੱਛਾ ਜੀ।
ਹਾਂਜੀ।
4 ਮਹੀਨੇ ਦੀ ਗੱਭਣ ਚੈੱਕ ਪਾਸ ਜੀ।
ਲੁਸ਼ ਲੁਸ਼ ਕਰਦੀ ਫਿਰਦੀ ਝੋਟੀ ਵੇ।
ਚੰਗੀ ਸਾਂਭੀ ਸੁੰਭੀ ਕਿਸੇ ਵੀਰ ਨੇ।
ਬੜੀ ਜ਼ਿਆਦੀ ਕੱਟੀ ਜੱਗੇ ਵੀਰ।
ਥਣ ਹਵਾਨਾ ਵੀ ਚੰਗਾ ਵਾ।
ਵੇ ਥਣ ਹਵਾਨਾ ਵੇ ਕਿੱਡਾ ਵਿਰਲਾ ਤੇ ਥਣ ਆ। ਕੱਲਾ ਕੱਲਾ ਜਦੋਂ ਐ ਬਣਦੀ ਫੁੱਟਬਾਲ ਵਾਂਗੂ ਬਣ ਜਾਂਦੀ, ਉਹ ਆਂਦੇ ਸੀ ਬਾਈ ਆਂਦੇ ਸੀ।
ਤੇ ਵੀਰ ਜੀ ਕਰੀਏ ਇਹਦਾ ਮੁੱਲ ਨਿੱਕਾ ਜਿਹਾ।
ਹੈਗੀ ਨਾ ਮੈਂਹ ਕਿੱਡੀ ਮੈਂਹ।
2 ਫੁੱਟ ਚੌੜੀ।
ਇਹੋ ਜਿਹੀ ਸ਼ੈ ਦਾ ਮੁੱਲ ਨਹੀਂ ਆ। ਤੇ ਕਿੰਨੇ ਦੇ ਦਈਏ ਜੱਗੇ ਵੀਰ, ਜੇ ਤੂੰ ਕਹਿ ਦੇ?
ਨਹੀਂ, ਕਰ ਦਈਏ ਜਾਇਜ਼।
ਤੂੰ ਹੀ ਦੱਸਣਾ ਜੱਗੇ ਵੀਰ।
ਦੇ ਦਈਏ 75,000 ਦੀ।
ਨਹੀਂ, 75 ਦਾ ਨਹੀਂ, ਧੱਕਾ ਨਾ ਜੀ।
ਹਾਂਜੀ।
ਆਪਾਂ ਨਫਾ ਲੈਣਾ ਬਿਲਕੁਲ ਥੋੜਾ ਥੋੜਾ।
ਹਾਂਜੀ।
ਇਹ ਨਹੀਂ ਆਪਾਂ ਆਖਣਾ ਲੈਣਾ ਨਹੀਂ ਆ, ਸੇਵਾ ਕਰਨ ਦੀ ਨਫਾ ਲੈਣਾ ਬਿਲਕੁਲ ਥੋੜਾ ਜਿਹਾ।
ਹਾਂਜੀ।
ਕੋਈ 75 ਨਹੀਂ, ਕੋਈ 72 ਨਹੀਂ। ਪੂਰੇ 70,000 ਦੀ ਮੈਂਹ ਦਿੱਤਾ।
70 ਵੀ 1000 ਛੱਡ ਦਈਏ।
ਦੋ ਛੱਡਾਂਗੇ, 68 ਦੀ।
68,000 ਦੀ ਮੈਂਹ ਦੇ ਦਾਂਗੇ। ਸਾਰੇ ਚੈਨਲ ਫੋਲ ਕੇ ਨਾ ਫੇਰ ਕੋਈ ਸਾਨੂੰ ਫੋਨ ਲਾਵੇ ਜੇ ਐਡੀ ਮੈਂਹ ਬਾਹਰੋਂ ਕੋਈ 68,000 ਦੀ ਦਿੰਦਾ ਜੇ।
ਮੇਰੀ ਗੱਲ ਸੁਣ ਜੱਗੇ ਵੀਰ, ਵਜਨ 'ਚ ਵਜਨ ਇੱਧਰ ਉੱਧਰ ਦੀ ਗੱਲ ਤੇ ਕਰਨੀ ਨਹੀਂ ਆ। ਜੋ ਦੋ ਨੰਬਰ ਦਾ ਬਾਜ਼ਾਰ ਹੋਇਆ ਫਿਰਦਾ ਹੋਣਾ, ਅੱਗ ਹੀ ਲੱਗੀ ਫਿਰਦੀ ਆ ਲੋਕ।
70,000 ਦੀ ਤੇ ਮੈਂ ਦੋ ਨੰਬਰ 'ਚ ਜਿੱਡੀ ਮੈਂਹ ਵੱਡੀ ਤੇ ਰਾਜੀ।
ਮੈਂਹ ਲੋਕ ਵਢਾਈ ਜਾਂਦੇ ਦੋ ਨੰਬਰ ਦੀ ਜੱਗੇ ਵੀਰ ਹੁਣ।
ਸਹੀ ਗੱਲ ਹੈ, ਸਹੀ।
ਜਿਹੜੀ ਗੱਲ ਆ।
ਤੇ ਬਾਕੀ
70 ਚੋਂ ਵੀ ਦੋ ਛੱਡ ਕੇ ਤੇ ਕੋਈ ਫੋਨ ਲਾਵੇ।
ਹਾਂਜੀ।
ਤੇ ਸੱਜਰ ਨੇ 17-18 ਕਿਲੋ ਰਿਕਾਰਡ ਦਾ ਦੁੱਧ ਦਿੱਤਾ, ਕੋਈ ਗੱਲਾਂ ਲਾਣੀਆਂ, ਮੈਂਹ ਦੀ ਬਾਡੀ ਦੱਸ ਦਿੰਦੀ ਆ। ਇਹੋ ਜਿਹੀ ਮੈਂਹ ਤਿਆਰ ਹੋਈ ਇੱਕ 30-40 ਦੀ ਹੋਣੀ, 40 ਦੀ ਵੀਰ ਬਾਹਰੋਂ ਜੇ ਆਪਾਂ ਲੈਣ ਚੱਲ ਜਾਈਏ ਤੇ।
ਭਾਜੀ, ਇਹ ਇੱਕ ਬੇਨਤੀ ਵੀ ਕੋਈ ਵੀਰਾ ਚੌਵੇਂ ਮਹੀਆਂ ਦਾ ਕੋਈ ਸਿਰ ਤੇ ਆਵੇ ਇੱਕ ਵਾਰ।
ਜਿਹੜੇ ਬਾਹਰ ਬਾਜ਼ਾਰ ਹੋਣ ਡਿਆ। ਸਿਰ ਤੇ ਆ ਕੇ ਖੜੇ, ਨਾ ਕੋਈ ਆਖੇ ਨਿੱਕੀ ਆ ਵਾ, ਐ ਵਾ, ਜੋ ਸਿਰ ਤੇ ਆ ਕੇ ਖੜੇ।
ਠੀਕ ਆ। ਦੂਜੇ ਨੰਬਰ ਵਾਲੀ, ਲੈ, ਉਹਦੇ ਨਾਲੋਂ ਵੱਡਾ ਕੱਦ ਕਾਠੀ ਦਾ।
ਹਾਂ, ਲੰਮੇ ਚੱਡੇ ਦੀ ਮੈਂਹ ਜੱਗੇ ਵੀਰ ਵੇ। ਹੈ ਕੋਈ ਗੱਲਬਾਤ?
ਠੀਕ ਹੈ ਜੀ। ਇਹ ਜੀ ਕਿੰਨੇ ਦੀ?
ਲੈ, ਰਾਈ ਪਤਲੀ ਪੂਛ ਦੀ ਵੇਖ ਲਾ, ਲੰਮੀ ਪੂਛ ਮੈਂਹ ਦੀ ਵੇਖ। ਇਹ ਓਰੀਜਨਲ ਹਰਿਆਣਾ, 4 ਮਹੀਨਿਆਂ ਦੀ।
ਹਾਂਜੀ, ਚੈੱਕ ਪਾਸ।
8 ਕਿਲੋ, 7 ਕਿਲੋ ਦੁੱਧ ਕਰਕੇ ਖੜੇ ਕੋਈ ਇਹਦੇ ਕੋਲ ਵੀ।
ਠੀਕ, 4 ਮਹੀਨੇ ਗੱਭਣ, ਚੈੱਕ ਪਾਸ, 7 ਕਿਲੋ ਦੁੱਧ। ਬਿਲਕੁਲ ਛੋਟਾ ਸਿੰਗ ਦੀ ਮੈਂਹ ਆ।
ਜਿਹੜੀ ਸ਼ੈ ਵੇਖਣ ਵਾਲੀ ਉਹ।
ਕੁਆਲਿਟੀ ਵੇਖੋ, ਲੰਮੇ ਬੂਥੇ ਦੀ ਮੈਂਹ ਜੇ।
ਓਰੀਜਨਲ ਹਰਿਆਣਾ, ਓਰੀਜਨਲ। ਆਪਾਂ ਗੱਲਾਂ ਨਾਲ ਥੋੜਾ ਕਹਿਣਾ, ਆਪਣੀ ਮੈਂਹ ਨੇ ਬੋਲਣਾ ਵੇ।
ਬਾਕੀ ਮੈਂਹ ਦਾ ਮੁੱਲ ਸੁਣਿਓ।
ਕੱਦ, ਜਿਹੜੀ ਸ਼ੈ ਵੇਖਣ ਵਾਲੀ ਵੇਖ।
ਕੱਦ ਚੰਗਾ ਵੱਡਾ, ਕੱਦ ਕਾਠ ਦੀ ਮਾਲਕ ਜੀ।
ਵੇਖ ਆ ਵੇ।
ਚੰਗੇ ਵੱਡੇ ਕੱਦ ਕਾਠ ਵਾਲੀ ਆ।
ਹਾਂ। ਕੋਈ ਨਿੱਕੀ ਮੰਗ ਕੇ ਸੌਦਾ ਨਾ ਕਰੇ ਵੀ ਮੈਂਹ ਦਾ। ਤੇ ਬੇਲ ਵੇਖ ਜੱਗੇ ਵੀਰ।
ਆ ਚੁੰਨੀ ਫੁਲਕਾਰੀ ਲਾ ਦੋ, ਚੰਗੀ ਬੇਲ ਦੀ ਆ।
ਬੇਲ ਦੀ ਫੁੱਲ ਰਾਜੀ ਫੁੱਲ। ਫਿਰ ਸ਼ਾਂਤ ਸੁਭਾਅ ਜਿੱਥੇ ਖਲੋ ਜਾਣਾ ਵੇ। ਮੇਲੇ 'ਚ ਖੜਨ ਵਾਲੀ ਸ਼ੈ ਵਾ।
ਲੰਮੇ ਬੂਥੇ ਦੀ ਮੈਂਹ ਆ, ਗਾੜ ਵੀ ਚੰਗੀ, ਮਿਲਕ ਵੇਨ ਵੇਖੋ, ਮੋਟੀਆਂ ਪਾਈਪਾਂ ਹੀ ਲੱਗੀਆਂ। ਲੈ ਜਾਓ।
ਉਹ ਤੇ 22-23 ਕਿਲੋ ਦੁੱਧ ਦਿੱਤਾ, ਆਪਾਂ 20 ਕਿਲੋ ਲਾ ਕੇ ਦੇਣੀ ਯਾਰ ਕੀ।
20 ਕਿਲੋ ਦੁੱਧ ਦੀ ਮਾਲਕਣ ਆ, ਬਾਕੀ ਚੱਡਾ ਹੀ ਦੱਸੀ ਜਾਂਦਾ ਜੀ।
ਤੇ ਚੱਡਾ ਦੱਸੀ ਨਾ, ਮੈਂਹ ਦੀ ਸ਼ਾਈਨ ਦੱਸਦੀ, ਸ਼ਾਈਨ। ਚਮਕ ਵਾਲੀ ਮੈਂਹ ਵਾ, ਡੁੱਸ ਕਿੰਨੀ ਮੈਂਹ ਦੀ ਜੱਗੇ ਵੀ ਵੇਖ। ਸ਼ਾਈਨ ਵੇਖ ਤੇ ਬੇਲ ਵੇਖ ਕਿੰਨੀ ਆ ਮੈਂਹ ਨੂੰ।
ਚੰਗੀ ਬੇਲ, ਵੱਡੀ ਬੇਲ ਦੀ ਆ, ਸ਼ਾਂਤ ਜਿਹੇ ਸੁਭਾਅ ਦੀ ਆ।
ਲੰਮੇ ਬੂਥੇ ਨਾਲ ਨਿੱਕੀ ਸਿੰਗੀ ਦੀ ਕਾਲੀ ਸ਼ਾਹ ਫਿਰ।
ਲੈ ਜਾਓ।
ਮੇਲਿਆਂ 'ਚ ਖਲੋਣ ਵਾਲੀ ਸ਼ਾਹ ਮੇਲਿਆਂ 'ਚ। ਇਹੋ ਜਿਹੀ ਸ਼ੈ ਦਾ ਮੁੱਲ ਥੋੜਾ ਕੋਈ ਵੇ।
ਅੱਜ ਕੱਲ੍ਹ ਤੇ ਤਾਂ ਲੋਕਾਂ ਨੇ ਟ੍ਰੈਂਡ ਹੀ ਬਣਾ ਲਿਆ, ਨਿੱਕੀ ਜਿਹੀ ਮੈਂਹ ਹੋਊਗੀ।
ਵੱਡੀ ਕਹੂਗੇ।
ਵੱਡੀ ਕਹੂ ਤੇ ਆਹ ਜੇ ਓਰੀਜਨਲ ਵੱਡੀਆਂ।
ਇਹ ਜੇ ਵੱਡੀਆਂ। ਇਹ ਤੋਂ ਪਰੇ ਤੇ ਫਿਰ ਮੱਕੇ ਉੱਪਰੇ ਤੇ ਕਹਿੰਦੇ ਯਾਰ ਹੀ ਆ।
ਇਹੋ ਜਿਹੀਆਂ ਮਹੀਆਂ ਦਾ ਆਸੇ-ਪਾਸੇ 90, 95 ਲੱਖ ਵੀ ਹੁੰਦਿਆ।
ਲੱਖ।
ਤੇ ਬਾਕੀ ਮੁੱਲ ਸੁਣਿਓ ਇਹਦਾ ਅੱਜ।
ਆ ਸ਼ੈ ਵੇ, ਥੱਲਾ ਵੇ। ਹੈਗਾ ਚੱਡਾ 20 ਕਿਲੋ ਵਾਲਾ ਵੀਰ।
ਕਿਆ ਹੀ ਬਾਤਾਂ।
ਓਏ 22 ਕਿਲੋ ਆਂਹਦੇ, ਆਪਾਂ 20 ਕਿਲੋ ਦੀ ਗਾਰੰਟੀ ਦੇਣੀ ਆ।
ਇਹਦਾ ਮੁੱਲ ਵੀਰ ਜੀ?
ਮੈਂਹ ਵੇਖ ਲਾ, ਮੈਂਹ ਵੇਖ ਕੇ ਮੁੱਲ ਕਰਨਾ ਇਹਦਾ।
ਹਾਂਜੀ।
ਇਹ ਪੂਰੇ 80,000 ਦੀ ਦੇ ਦਈਏ ਅੱਜ।
ਕਰ ਦਈਏ ਛੋਟ ਛਾਟ।
ਬਿਲਕੁਲ ਜਾਇਜ਼ ਜੀ।
ਕਰ ਦਈਏ ਛੋਟ।
8 ਕਿਲੋ ਦਾ ਦੁੱਧ 7 ਕਰਕੇ ਲੈ ਜਾ ਕੋਈ, 4 ਮਹੀਨੇ ਚੈੱਕ ਪਾਸ ਵੀ ਸ਼ਾਇਦ ਨਹੀਂ ਜੱਗੇ ਵੀਰ ਬਾਹਰੋਂ ਲੱਭਦੀ ਆ। ਆਪਾਂ ਕੋਈ 78 ਨਹੀਂ, ਕੋਈ 77 ਨਹੀਂ, ਪੂਰੇ 75,000 ਦੀ ਮੈਂਹ ਦੇਣੀ ਆ।
1000 ਹੋਰ ਛੱਡ ਦਾਂਗੇ।
ਇੱਕ ਛੱਡਾਂਗੇ, 73 ਦੀ ਮੈਂਹ ਦਵਾਂਗੇ। ਜੇ 73 ਦੀ, ਸਾਰੇ ਚੈਨਲ ਫੋਲੋ ਵੀਰ ਭਰਾ।
ਸਾਰੇ ਕਿਤੇ ਕੋ ਘੁੰਮ ਫਿਰ ਕੇ ਫੇਰ ਫੋਨ ਲਾ ਲੇ। ਭਾਵੇਂ 20 ਪਿੰਡ ਫਿਰ ਲਓ ਤੇ ਇਹੋ ਜਿਹੀ ਮੈਂਹ ਨਹੀਂ ਮਿਲਣੀ।
ਤੇ ਇਹ ਸ਼ੈਵਾਂ ਨਹੀਂ ਉਹ ਮਿਲਣੀਆਂ।
ਇਹ ਦੱਸਾਂ ਗੱਲ ਕੀ ਆ ਵੀਰ ਜੀ, ਚੰਗੀ ਸ਼ੈ ਚੰਗੀ ਲਈ ਦੀ, ਚੰਗੀ ਵੇਚੀ ਦੀ ਆ, ਘਰੇ ਬੈਠਿਆਂ ਨੂੰ ਮਾਲ ਦੇ ਦਿੰਦੇ ਆ।
ਆ ਲੈ।
ਪਹਿਲਾਂ ਮੂੰਹ ਦੀ ਚੰਗੀ ਮਿੱਠੀ।
ਆ ਹੀ ਰਹਿਣਾ, ਵੇਖ ਲੈ। ਕੋਈ ਗੱਲਾਂ ਨਾ ਥੋੜਾ।
ਇਹ ਥੋੜੀ ਵੀ ਮਸਾਲਾ ਦੇ ਨਾਲ ਸਾਰਾ ਟੱਬਰ ਇਕੱਠਾ ਕਰ ਲਓ।
ਥੋੜਾ ਵਾ ਲੈ। ਇਹ ਚੰਗੀਆਂ ਚੀਜ਼ਾਂ ਵਾ, ਚੰਗੀ ਸ਼ੈ ਦਾ ਚੰਗਾ ਹੀ ਮੁੱਲ ਆ। ਪਰ ਕੋਈ ਜ਼ਿਆਦਾ ਮੁੱਲ ਨਹੀਂ ਹੱਲੇ ਵੀ, ਜਿਹੜੇ ਬਾਹਰ ਮੈਂਹ ਦੇ ਬਾਜ਼ਾਰ ਹੋਣ ਡੇ ਆ।
ਓਏ ਵੀਰ ਜੀ, ਇਹ ਹੋਰ 2 ਮਹੀਨੇ ਰਹਿ ਗਏ ਕੰਮ, ਗਾੜੀ ਕਿਸੇ ਨੇ ਸੱਜਰ ਮੈਂਹ ਤੇ ਲੈਣ ਦੀ ਕਿਸੇ ਦੀ ਵਾਹ ਨਹੀਂ ਰਹਿ ਗਈ।
ਰੱਸਾ ਕਸਮਾਂ ਆ ਲੈ ਜੱਗੇ।
ਚੰਗੀ ਮੂੰਹ ਦੀ ਚੰਗੀ ਮਿੱਠੀ ਮਿੱਠੀ।
ਲੈ ਵੇ, ਜਿਆਦੀ ਮਿੱਠੀ, ਸਾਰੀ ਚੰਗੀ ਵੀਰ। 73,000 ਦੀ ਇਹ ਸ਼ੈ ਆਉਣੀ ਨਹੀਂ ਵੇ। ਕੱਦ ਵਜਨ ਵੇਖ ਲੈ ਕਿੰਨਾ ਮੈਂਹ ਨੂੰ, ਕੱਦ ਵਜਨ ਵੇਖ।
ਠੀਕ ਆ।
ਹਾਂ।
ਬਾਕੀ ਆ ਗਿਆ ਤੀਜਾ ਨੰਬਰ।
ਵੇਖ ਝੋਟੀ ਵੇਖ।
ਇਹ ਵੀਰ ਜੀ ਕਿੰਨੇ ਚਿਰ ਦੀ?
ਥੱਲਾ ਵੇਖ ਝੋਟੀ ਦਾ। ਕਿਆ ਥੱਲਾ ਹੈਗਾ ਸੱਜਰਾ ਇੰਨਾ ਹੀ।
ਇਹ ਵੀਰ ਜੀ ਕਿੰਨੇ ਚਿਰ ਦੀ ਚੈੱਕ ਪਾਸ ਜੇ?
4 ਮਹੀਨੇ ਦੀ।
ਤੇ ਦੁੱਧ?
ਦੁੱਧ 7 ਕਿਲੋ।
ਖੋਲੋ ਵੀ।
ਹੈਗਾ, ਜੇ ਕਿਸੇ ਨੇ ਗੱਲਾਂ ਵਾਲਾ ਕਹਿਣਾ ਫਿਰ 8 ਕਿਲੋ ਤੇ ਮਿਲਕ ਵੇਨ ਵਿਖਾ।
ਕਿਆ ਪਾਈਪਾਂ ਲਾਈ ਫਿਰਦੀ, ਬਹਾਨਾ ਵੇਖ ਲਓ।
ਫਿਰਦੀ ਆ। ਵੇਖ।
ਆਹ ਥਣ ਨੀ ਜੇ ਲੱਭਿਆ ਵੀ ਲੱਭਦਾ।
ਪਤਲੀ ਚਮੜੀ ਦੀ ਮੈਂਹ, ਮਗਰ ਚੌੜੀਆਂ ਚੂੜੀਆਂ ਮਈਆਂ ਵਿਖਾ, ਬਾਡੀ ਕਿੱਡੀ ਜ਼ਿਆਦਾ ਚੰਗੀ, ਸ਼ਾਈਨ ਕਿੰਨੀ ਮਈਆਂ ਇਹਨਾਂ ਨੂੰ।
ਛੋਟਾ ਸਿੰਗ ਮਹੀਂ ਦਾ।
ਹਾਂ।
ਚੰਗੀ ਸਾਂਭੀ ਹੈ ਜੀ ਕਿਸੇ ਨੇ।
ਬਹੁਤ ਜ਼ਿਆਦਾ ਚੰਗੀ ਝੋਟੀ ਆ ਜੱਗੇ ਵੀਰ, ਬਹੁਤ ਜ਼ਿਆਦਾ ਚੰਗੀ ਕੱਟੀ ਆ।
ਇਹ ਵੀ ਥੋੜੀ ਧੁੱਪ ਪੈਂਦੀ ਆ।
ਧੁੱਪ ਪੈਂਦੀ ਆ, ਥੋੜਾ ਜਿਹਾ ਟਾਈਮ ਦੇ ਦੇ। ਘਰ ਨੂੰ ਤੋਰ ਦਿੰਦੇ ਮੈਂਹ।
ਚੰਗੇ ਕੱਦ ਕਾਠ ਦੀ, ਚੰਗੇ ਰਾਜੀ।
ਵੱਡੇ ਕੱਦ ਦੀ ਝੋਟੀ ਮਾਲਕਾ, ਵੱਡੇ ਕੱਦ ਦੀ ਗੱਲ।
ਇਹਨੇ ਵੀਰ ਜੀ ਸੱਜਰ ਨੇ ਦੁੱਧ ਕਿੰਨਾ ਚਵਾਇਆ ਘਰ ਦੱਸਣ ਮੁਤਾਬਕ?
ਸੱਜਰ ਨੇ ਇਹਨੇ ਵੀਰ ਜੀ 16-17 ਕਿਲੋ, 16-17 ਕਿਲੋ ਹੱਸ ਕੇ।
ਬਾਕੀ ਮੈਂਹ ਦਾ ਚੱਡਾ ਵੇਖ ਕੇ ਦੱਸ ਦੂ ਕੋਈ ਭੈਣ ਭਰਾ ਵੀ ਕਿੰਨੇ ਦੁੱਧ ਵਾਲੀ ਆ।
ਤੇ ਐ
ਸਾਰੇ ਵੀਰ ਭੈਣ ਭਰਾ ਸਿਆਣੇ ਆ।
ਦੇ ਜੂ ਕੱਟੀ, ਜਿੰਨੇ 20 ਕਿਲੋ ਚਵਾਇਆ ਉਹਨੂੰ 20 ਆਖਾਂਗੇ, ਜਿਹਨੇ ਜਿੰਨਾ ਚਵਾਇਆ ਓਨਾ ਆਖਾਂਗੇ ਵੇ।
ਮੈਂ 16-17।
ਵੇਖ ਕੱਟੀ ਨੂੰ।
ਚੰਗਾ ਛੋਟੇ ਸਿੰਗ।
ਗੱਲਬਾਤ।
ਛੋਟੇ ਸਿੰਗ ਦੀ ਕੱਟੀ ਆ।
ਸ਼ਾਈਨ ਵੇਖ, ਬਾਡੀ ਵੇਖ ਕਿੰਨੀ ਆ, ਸਾਰੀ ਗੱਲ ਸ਼ੈ ਮੇਨ ਵੇਖਣ ਵਾਲੀ।
ਇਹ ਥੋੜਾ ਜਿਹਾ ਲੇਟ ਹੋ ਗਏ, ਸਾਡੇ ਕੋਲ ਵੀਡੀਓ ਨਹੀਂ ਪਈ ਤੇ ਬਹੁਤੇ ਬੜੇ ਵੀਰਾਂ ਦੇ ਫੋਨ ਆਏ ਸੀ। ਹੁਣ ਕੋਈ ਨਹੀਂ, ਰੈਗੂਲਰ ਹੀ ਇੱਕ ਦੋ ਦਿਨ ਛੱਡ ਕੇ ਰੈਗੂਲਰ ਵੀਡੀਓ ਪਾਵਾਂਗੇ। ਥੋੜੇ ਕੰਮ ਕਾਰ 'ਚ ਵੀ ਥੋੜੇ ਬਿਜੀ ਹਾਂ।
ਬਿਜੀ ਹਾਂ ਜੱਗੇ।
ਇੱਕ ਦੋ ਪ੍ਰੋਗਰਾਮ ਦੇ
ਬਿਜੀ ਹਾਂ। ਵੇਖ ਮੈਂ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਜਿੰਨੀਆਂ ਸਿਫਤਾਂ ਕਰੀ ਜਾਓ, ਓਨੀਆਂ ਝੋਟੀਆਂ ਦੀਆਂ ਥੋੜ੍ਹੀਆਂ ਵਾ। ਵੇਖ ਲੰਮੀ ਲੰਮੀ ਬੂਥੀ ਦੀਆਂ ਮਈਆਂ, ਸ਼ਾਂਤ ਸੁਭਾਅ ਦੀਆਂ, ਪਤਲੀ ਚਮੜੀ ਦੀਆਂ ਮਈਆਂ, ਪਤਲੀ ਚਮੜੀ ਦੀਆਂ।
ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਨਹੀਂ ਜ਼ਿਆਦਾ ਕਰਨਾ ਬਈ।
ਹਾਂਜੀ।
68,000 ਦੀ ਦੇ ਦਾਂਗੇ। ਬਿਲਕੁਲ ਜਾਇਜ਼ ਜੀ।
1-2 ਹਜ਼ਾਰ ਛੱਡ ਦਈਏ ਹੋਰ।
66 ਦੀ ਜਾਇਜ਼?
66,000 ਦੀ ਦੇ ਦਈਏ।
ਨਹੀਂ, ਬਰਾਬਰ ਹੀ।
ਕਿੰਨੇ ਦੀ?
65,000।
65,000 ਦੀ। ਵੇਖ ਲਓ ਜੀ, ਲੁੱਟ ਲਓ ਮੇਲਾ, 65,000 ਦੀ।
65,000 ਦੀ ਇਹ ਸ਼ਾਇਦ ਲੱਭਣ, ਮੈਂ ਹੱਲੇ ਵੀ ਨਾ ਬਾਹਰੋਂ ਭਾਵੇਂ ਘੇਰੇ ਘੇਰੇ ਪਿੰਡ ਫੇਰ ਕੇ, ਸਾਰੇ ਚੈਨਲ ਯੂਟਿਊਬ ਫੋਲ ਕੇ, ਜੇ 65,000 ਦੀ ਇਦਾਂ ਦੀ ਕੱਟੀ ਆ ਜੇ, ਚੌਵਾਂ ਮਹੀਨਿਆਂ ਦੀ ਚੈੱਕ ਪਾਸ, 7 ਕਿਲੋ ਦੁੱਧ, ਕੋਈ ਗੱਲ ਹੀ ਨਹੀਂ ਜੱਗੇ ਵੀਰ।
ਸਹੀ ਗੱਲ ਹੈ।
ਸ਼ਾਂਤ, ਨਿੱਕੀ ਨਿੱਕੀ ਸਿੰਗੀ ਫਿਰ, ਇਹ ਥੋੜਾ ਕਿਸੇ ਦੇ ਸਿੰਗ ਨੂੰ ਹੱਥ ਫਿਰਿਆ ਹੋਵੇ। ਤੇ ਬਣਾਈ ਨਹੀਂ ਮਹਾਰਾਜ ਵੱਲੋਂ, ਕੁਦਰਤ ਵੱਲੋਂ ਇਹਦੀ ਸ਼ਾਬਾਸ਼ ਵੇਖ।
ਠੀਕ ਹੈ, ਬਾਕੀ ਥਣ ਹਵਾਨਾ ਚੰਗਾ। ਹਾਂ। ਇਹ ਆ ਵੀ ਇਹੋ ਜਿਹੀ ਕਿਤੇ ਸਾਰੇ ਚੈਨਲ ਫੋਲ ਕੇ ਫੇਰ ਕੋਈ ਸਾਨੂੰ ਭਾਵੇਂ ਫੋਨ ਲਾ ਲੇ। ਗਾੜੀ ਆ ਗਿਆ ਚੌਥਾ ਨੰਬਰ।
ਚੌਥਾ ਨੰਬਰ ਤੇ ਕਰਨ ਘੁਮਾ ਤੇ ਲੈਣ ਦੇ ਵੇ। ਸ਼ੈ ਵੇਖੀਂ ਥੱਲੇ। ਫਲੀਆਂ ਵਰਗੇ ਥਣ ਆ ਕੱਟੀ ਨੂੰ, ਫਲੀਆਂ ਵਰਗੇ।
ਵੇਖ। ਇਹ ਵੀਰ ਜੀ ਕਿੰਨੇ ਚਿਰ ਦੀ ਚੈੱਕ ਪਾਸ, ਜੈਡ ਬਲੈਕ ਜੇ?
6 ਮਹੀਨਿਆਂ ਦੀ ਚੈੱਕ ਪਾਸ ਆ ਕੱਟੀ, 6 ਮਹੀਨਿਆਂ ਦੀ ਜੱਗੇ ਵੀਰ।
ਤੇ ਦੁੱਧ?
ਤੇ ਆਹ ਖਾ ਕੇ ਜਿਹੜਾ ਪੈਪ ਲਾਈ ਫਿਰਦੀ ਆ ਵੇਖ।
ਕਿਆ ਹੀ ਬਾਤਾਂ ਜੀ।
ਹੈਗੀ ਕੋਈ ਗੱਲਬਾਤ ਵੇਖ।
ਕੱਲਾ ਥਣ ਲੱਗਾ, ਨਿਖੜਵਾਂ ਥਣ ਜੇ।
ਐ ਵੰਡਾ ਵਿਰਲਾ ਵੜੀਆ ਥਣਾਂ ਐ ਥੱਲੋਂ ਬੰਦੀ ਟੱਪ ਲਾ ਜਾਂਦੀ ਆ ਜਦੋਂ ਬੰਦੀ ਆ ਝੋਟੀ ਥੱਲਿਓ।
ਫਲੀਆਂ ਵਰਗੀ। ਕਿਆ ਹੀ ਬਾਤਾਂ। ਖੋਲੋ ਵੀਰ ਜੀ ਨੂੰ ਯਾਰ। ਚੰਗੀ ਸਾਂਭੀ ਕਿਸੇ ਵੀਰ ਨੇ, ਛੋਟੇ ਸਿੰਗ ਦੀ ਆ।
ਇਹ ਵੇਖ, ਇਹ ਬਣਾਇਆ ਥੋੜਾ ਹੁਣ ਵੇਖ ਲੈ, ਕੋਈ ਵੀਰ ਭਰਾ ਕਹਿੰਦੇ ਬਣੇ ਆ। ਵੇਖ, ਮਗਰ ਚੌੜੀ ਚੂੜੀ ਵੇਖ ਕਿੰਨੀ ਆ।
ਚੰਗੀ, ਪਿੱਠ ਪੁੜਾ ਵੀ ਚੰਗਾ, ਥਣ ਬੜਾ ਜ਼ਿਆਦਾ ਸਵਾਦੀ ਥਣ ਮੈਂਹ ਦਾ।
ਸਾਢੇ ਪੰਜਾਂ ਦੀ, ਛੇਆਂ ਦੀ ਨਿਕਲੀ ਤੂੰ ਚੱਕਰ।
ਇਹ ਛੇਆਂ ਦੀ, ਕੋਈ ਸਾਢੇ ਪੰਜਾਂ ਦੀ ਲਾ ਲੇ ਹੈ, ਮੈਂਹ 6 ਮਹੀਨਿਆਂ ਦੀ, ਕੋਈ ਸਾਢੇ ਪੰਜਾਂ ਦੀ।
ਮਹੀਨੇ ਦੀ ਕੋਈ ਲਾ ਕੇ ਲੈ ਜੇ।
ਹਾਂਜੀ।
ਦੁੱਧ ਆਪਾਂ ਚੋਇਆ ਜਿਹੜਾ 6 ਕਿਲੋ।
ਹਾਂਜੀ।
ਕੋਈ 7 ਨਹੀਂ, 8 ਨਹੀਂ, 6 ਕਿਲੋ ਜਿਹੜੇ ਆਖਾਂ ਜਿਹੜਾ ਹੋਊਗਾ ਸਹੀ ਸਕ ਦੁੱਧ।
6।
ਆਹ ਹੈ ਵੇਖ।
ਕਿਆ ਹੀ ਫੇਸ ਕੁਆਲਿਟੀ।
ਖਲੋਏ ਨਾ, ਉੱਥੇ ਖਲੋਏ ਨਾ, ਮੇਲੇ 'ਚ ਸਾਰੀਆਂ ਖਲੋਣ ਵਾਲੀਆਂ। ਚੰਗੀਆਂ ਸਾਂਭਣ ਜੱਗੇ ਵੀਰ, ਇਹਦੀ ਝੋਟੀ ਵਰਗੀ।
ਓ ਇਹ ਥੋੜੀ ਕੋਈ ਭੈਣ ਭਰਾ ਕੋ ਉਹ ਵੇਖਣ ਆ ਗਿਆ ਤੇ ਖੁਰਲੀ ਟੱਪ ਕੇ ਪਰਲੇ ਪਾਸੇ ਤੇ ਖੁਰਲੀ ਟੱਪ ਕੇ ਉਰਲੇ ਪਾਸੇ।
ਹਾਂ, ਕੋਈ ਕਾਹਲੀ ਪੈਣ ਵਾਲੀ ਨਹੀਂ, ਕੋਈ ਵੀ ਕਾਹਲੀ ਪੈਣ ਵਾਲੀ ਨਹੀਂ ਆ। ਵੇਖ।
ਕਿਆ ਹੀ ਬਾਤਾਂ। ਚੰਗਾ ਥਣ ਥੁਣ ਲੱਗਾ।
ਥਣ ਥੁਣ ਬੜਾ ਚੰਗਾ ਕੱਟੀ ਨੂੰ। ਵੇਖ। ਇੱਥੋਂ ਖਾ ਵੇਖ। ਵੇਖ ਥਣ। ਵੰਡਾ ਵਿਰਲਾ ਵੇਖ ਭਾਨੇ ਦੀਆਂ। ਇਹ ਥੋੜਾ ਐ ਰੋਹ ਜੋੜੀ ਫਿਰਦੀ ਐ ਵੰਡਾ ਵਿਰਲਾ ਪੂਰੀ ਆ।
ਕੱਲਾ ਕੱਲਾ। ਇਹਦਾ ਮੁੱਲ ਫਿਰ ਵੀਰ ਜੀ?
ਛੋਟਾ ਹੀ ਮੁੱਲ।
ਹਾਂਜੀ।
65 ਦੀ ਉਹ ਲੈ ਜੇ, 65 ਦੀ ਉਹ ਲੈ।
ਹਜ਼ਾਰ ਕੁ ਛੱਡ ਦਈਏ।
ਇੱਕ 30 ਦਾ ਜੋੜਾ ਬਣਨਾ, ਇੱਕ 30 ਦੀ ਤੇ ਕੱਲੀ ਆ ਕਰਮਾਂ ਵਾਲੀ, ਸੇਵਾ 'ਚ ਰਹਿ ਜਾਣੀ ਜੇ ਇਹ ਇੱਕ 30 ਦੀ ਵੇਚ ਲਈ, ਉਹ ਰਹਿ ਜੂ ਸੇਵਾ 'ਚ।
ਕੋਈ ਨਹੀਂ, ਬਾਕੀ ਕੋਈ ਭੈਣ ਭਰਾ ਕੋ ਫੋਨ ਲਾ ਲੇ, ਉਹ 'ਚ ਵੀ ਮਾਣ ਤਾਣ ਆਈ ਕਰੇ।
64 ਦੀ ਦੇ ਦਾਂਗੇ।
64,000 ਦੀ।
ਠੀਕ ਹੈ ਜੀ, ਬਿਲਕੁਲ ਜਾਇਜ਼।
ਬਿਲਕੁਲ ਜਾਇਜ਼।
ਅੱਗੇ ਆ ਫਿਰ ਮਾੜਾ ਜਿਹਾ ਹੁਣ।
ਇਹ ਤਾਂ ਗੁਰੂਆ ਕਿੱਥੋਂ ਇਹਦਾ ਜਰਸੀ ਏਡੀ ਗਾਂ ਤੇ ਐਡੀ ਦੇ HF।
ਆਪਾਂ ਉਹ
ਐਡਾ ਕੱਦ ਤੇ HF ਗਾਂ ਦਾ ਨਹੀਂ ਹੁੰਦਾ।
ਲੈ, ਥੋੜਾ ਜਿਹਾ ਕੈਮਰੇ ਤੋਂ ਨਾ ਡਰਦੇ, ਮਈਆਂ ਕਾਲੀਆਂ ਤੇ ਗਾਂ ਖੁੱਲ ਗਈ ਆ।
ਇਹ ਵੀਰ ਜੀ ਕਿੰਨੇ ਚਿਰ ਦੀ ਚੈੱਕ ਪਾਸ ਜੇ?
3 ਮਹੀਨਿਆਂ ਦੀ ਅੱਗੇ ਵੀਰ, ਵੇਖ ਜਹਾਜ਼ ਹੀ ਆ।
ਕਿੱਥੋਂ ਲੈ ਆਂਦਾ ਐਡਾ ਜਹਾਜ਼ ਹੀ ਕੱਢ ਕੇ। ਤੇ ਦੁੱਧ ਵੀਰ ਜੀ ਕਿੰਨਾ ਇਹਦੇ ਕੋਲ?
ਹੈਂ? ਦੁੱਧ 8-9 ਕਿਲੋ।
ਚੱਡੇ ਤੋਂ ਤਾਂ ਕਿਸੇ ਨੇ ਸੱਜਰ ਹੀ ਕਹਿ ਦੇਣੀ ਆ।
ਸੱਜਰ ਹੀ ਕਹਿ ਦੇਣੀ ਆ, ਦੁੱਧ ਮਗਰਲੇ ਘਰੋਂ ਆਪਾਂ 11 12।
ਸੱਜਰ ਵੀਰ ਜੀ ਦੁੱਧ ਕਿੰਨਾ ਚਵਾ ਕੇ ਆਈ ਆ?
ਸੱਜਰ ਵੀਰ ਜੀ ਨੇ 28-29 ਕਿਲੋ ਦੁੱਧ ਭਰਿਆ ਵਾ ਵੱਛੀ ਨੇ। ਵੇਖ ਘੋੜੇ ਵਰਗੀ ਵੱਛੀ ਤੇ ਨਾ ਵੱਛੀ ਹੋਰ ਨਹੀਂ, ਦੁੱਧ 11-12 ਕਿਲੋ ਸੀ। ਆਪਣੇ ਹੀ ਲਾਗੇ ਵਿਆਹ ਜੱਗੇ ਵੀਰ, ਤੇ ਆਪਾਂ ਦੋ ਕੁ ਦਿਨ ਡੰਗਰਾਂ ਦੀ ਕੇਅਰ ਨਹੀਂ ਆਈ।
ਕੱਲਾ ਥਣ।
ਇੱਧਰ ਥੋੜਾ ਜਿਹਾ ਡਰਦੀ ਕੈਮਰੇ ਤੋਂ ਆ ਮਾਲੀਏ, ਥੋੜਾ ਜਿਹਾ ਕੈਮਰੇ ਤੋਂ ਡਰਦੀ ਆ। ਵੇ ਕੱਦ ਵੇ ਤੂੰ, ਜਿਹੜੀ ਸ਼ੈ ਵੇਖਣ ਵਾਲੀ ਆ।
ਪੂਰੇ ਵੱਡੇ ਕੱਦ ਕਾਠ ਦੀ ਜੇ, ਮੱਥੇ ਦੇ ਬਰੋਬਰ ਹੀ ਆਉਂਦੀ।
ਵੇਖ ਲਾ। ਤੇ ਸ਼ਾਈਨ ਵੇਖ ਵੈੜ ਦੀ ਕਿੰਨੀ ਆ ਜੱਗੇ ਵੀਰ। 8 ਕਿਲੋ ਦੁੱਧ, 3.5 ਮਹੀਨੇ ਦੀ ਚੈੱਕ ਪਾਸ ਕਰਾ ਕੇ ਲੈ ਜੇ ਕੋਈ ਵੀਰ ਭਰਾ ਇੱਥੋਂ।
8 ਕਿਲੋ ਦੁੱਧ, 3.5 ਮਹੀਨੇ ਦੀ ਗੱਭਣ, ਚੈੱਕ ਪਾਸ, ਥਣ ਲੇਵਾ ਵੇਖ ਲਓ, ਚੰਗਾ ਸੋਹਣਾ ਜੀ।
ਬੜੇ ਥਣ ਲੇਵੇ ਦੀ ਸਾਫ ਆ ਵੈੜ, ਬੜੇ ਹੀ ਥਣ ਲੇਵੇ ਦੀ।
ਵੱਡੇ ਚੱਡੇ ਦੀ ਮਾਲਕ ਵੇਖੋ ਜੀ।
ਅੱਗੇ ਆ ਤੇ ਵਿਖਾ ਕੀ ਜੁਗਾੜ ਲਾਈ ਫਿਰਦੀ ਆ। ਨਾੜਾਂ ਵੇਖ।
ਮਿਲਕ ਵੇਨ ਵੇਖ ਲਓ।
ਵੇਖ ਨਾੜਾਂ ਵੇਖ, ਬਰੀਕ ਬਰੀਕ ਹਵਾਨੇ ਦੇ ਕਿੰਨੀਆਂ ਵਾ।
ਕੱਲਾ ਕੱਲਾ ਥਣ ਲੱਗਾ। ਇਹਦਾ ਮੁੱਲ ਫਿਰ ਵੀਰ ਜੀ?
ਆਪਾਂ ਥੋੜਾ ਕਿੰਨੇ 28-32 ਕਿਲੋ ਦਿੱਤਾ ਵਾ।
ਗਾਂ
ਇਹਨੇ ਆਪ ਕਹਿਣਾ ਵਾ, ਗਾਂ ਨੇ ਆਪ ਕਹਿਣਾ ਮੈਂ 28-29 ਕਿਲੋ ਦਿੱਤਾ ਵਾ।
ਕਿਆ ਹੀ ਬਾਤ ਆ।
ਚਮਕ ਚਮਕ ਵੇ ਵੈੜ ਦੀ, ਜਿਆਦੀ ਚੰਗੀ ਆ।
ਇਹਦਾ ਮੁੱਲ ਫਿਰ?
ਤਿਆਰ ਹੋਈ ਵੱਛੀ 95 ਦੀ। ਪੂਰੇ ਮਈਆਂ ਨਾਲੋਂ ਵੱਧ ਨਫਾ ਵਾ। ਅੱਜ 50 ਦੀ ਦਿੰਦੇ ਆ। ਠੀਕ ਹੈ।
ਛੱਡ ਦਈਏ ਥੋੜੇ ਬਹੁਤ।
ਪੰਜ ਛੱਡ ਦਾਂਗੇ, 45 ਦੀ ਆ ਜੀ।
ਹੋਰ ਛੱਡ ਦਈਏ 2000, 43,000 ਦੀ ਦੇ ਦਈਏ।
1000 ਹੋਰ ਛੱਡ ਫਿਰ।
ਪੂਰੇ 42 ਦੀ।
ਪੂਰੇ 42 ਦੀ।
ਕਿਆ ਹੀ ਬਾਤ ਇਧਰੋਂ ਥਣ ਥੁਣ ਵੇਖ ਲਓ।
ਠੀਕ ਹੈ ਜੀ। ਆਹ ਤੇ ਵੇਖ, ਆਹ ਜਿਹੜੇ ਪੈਪ ਕਿੱਡੇ ਕਿੱਡੇ ਲਾਈ ਫਿਰਦੀ ਅਗਲੇ ਬੰਨੇ।
ਇਹ ਮਿਲਕ ਵੇਨਾਂ ਵੇਖ ਲਾਈ ਫਿਰਦੀ ਆ। ਜੈਡ ਬਲੈਕ ਜੀ।
ਯਾਰ ਕੱਦ ਵੇਖ ਯਾਰ ਕਿੰਨਾ ਸ਼ਾਂਤ ਵੇਖ, ਦੂਰ ਹੋ ਕੇ ਵਿਖਾ। ਕੋਈ ਨਿੱਕੇ ਕੱਦ ਦੀ ਥੋੜਾ ਮਾਰ ਕਰਮਾਂ ਵਾਲੀ ਵੱਡੀ ਆ। ਤਿਆਰ ਹੋਈ ਵੱਛੀ 95,000 ਦੀ ਆ, ਜਿਹੜੇ ਸਮੇਂ ਗਾਂ ਆਉਂਦੇ ਜੱਗੇ ਵੀ ਬਾਹਰ ਡੰਗਰ ਨਹੀਂ ਲੱਭਦਾ ਵੀ।
ਰੋਜ਼ ਦੀ ਰੋਜ਼ 10-20 ਹਜ਼ਾਰ ਮੁੱਲ ਵਧਣ ਡਿਆ ਮਾਲ ਦਾ।
ਵੀਰ ਵੀ ਵੇਂਹਦੇ ਹੀ ਆ। ਹਾਂਜੀ।
ਆ ਆ ਗਈ ਗਾੜੀ।
ਇਹ ਜੇ ਤੋਕੜ ਹੀ ਆ।
ਨਿਰੀ ਤੋਕੜ। ਬਣੀ ਬੁਣੀ ਗਾੜੀ ਕਿ ਨਹੀਂ?
ਕੋਈ 15-20 ਦਿਨ ਹੋਏ ਆ, 21 ਤੋਂ 22 ਦਿਨ ਹੋ ਗਏ ਇਹਨੂੰ। ਤੇ ਵੇਖ ਲਾ, ਥਣ ਚੱਡੇ ਦੀ ਬੜੀ ਸਾਫ ਆ ਵੱਛੀ।
ਇਹ ਵੀ ਗਾੜੀ ਅਗਲਿਆਂ ਦੇ ਕਰਮ ਆ।
ਹਾਂ।
ਸਾਹੀਵਾਲ ਜੀ ਆ ਜੀ।
ਡਰਦੀ ਥੋੜਾ ਜਿਹੀ ਕੈਮਰੇ ਤੋਂ। ਹਾਂਜੀ। ਕੋਈ ਵੀਰ ਭਰਾ ਇਹ ਨਾ ਆਖੇ ਸਾਹੀਵਾਲ ਗਰਮ ਆ।
ਹੈ ਠੰਡੀ ਧੀਰੀ ਜੇ।
ਥੋੜਾ ਜਿਹਾ ਨਾ ਕੈਮਰੇ ਤੋਂ ਡਰਦੀ ਕਰਮਾਂ ਵਾਲੀ, ਥੋੜਾ ਜਿਹਾ ਨਾ ਕੈਮਰੇ ਤੋਂ ਡਰਦੀ ਆ, ਬੜੀ ਮਿੱਠੀ ਮੁੱਠੀ ਆ।
ਲੈ ਜਾਓ ਜੀ।
ਹਾਂ।
ਤੇ ਜੀ ਦੁੱਧ ਕਿੰਨਾ ਜੇ?
ਦੁੱਧ 7 ਕਿਲੋ, 6 ਕਰਕੇ ਦੇਣੀ।
6 ਕਿਲੋ ਕੋਈ ਮੰਨ ਕੇ ਕੋਈ ਸੌਦਾ ਕਰ ਲੇ।
ਹਾਂ।
ਤੋਕੜ ਜੇ ਗਾੜੀ ਬਣੀ ਹੈਗੀ ਜੇ, ਉਹਦਾ ਨਹੀਂ ਆਪਾਂ ਕੁੱਖ ਵੀ ਕਹਿ ਸਕਦੇ।
ਉਹ ਕਿਹਦੇ ਕਰਮ।
ਨਿਕਲੇ ਨਾ ਨਿਕਲੇ, ਉਹਦੀ ਗਾਰੰਟੀ ਕੋਈ ਵੀ ਨਹੀਂ।
ਰਾਜੀ ਰੂਜੀ ਬੜੀ ਆ ਫਿਰ ਬਾਕੀ ਘੁਲੀ ਨਿਕਲ ਵੀ ਸਕਦੀ ਆ ਕਰਮ ਵਾਲੀ ਅੱਗੇ ਵੀਰੇ।
ਇਹ ਵੀ ਰਾਜੀ ਰੂਜੀ ਚੰਗੀ ਆ।
ਫੱਬਦੀ ਆ ਵੱਛੀ ਸਾਰੀ ਵੇਖ।
ਲੈ ਜਾਓ ਵੀਰ ਜੀ।
ਥੋੜਾ ਜਿਹਾ ਕੈਮਰੇ ਤੋਂ ਡਰਦੀ ਆ ਵਾ।
ਇਹਨਾਂ ਵਿਚਾਰਿਆਂ ਕਿਹੜੇ ਕਿਤੇ ਕੈਮਰੇ ਵੇਖੇ ਆ।
ਬਸ। ਬਾਕੀ ਮੁੱਲ ਤੇ ਫ੍ਰੀ ਵਾਲਾ ਹੀ ਕਰਦੇ ਰਹਾਂਗੇ, ਅੰਸਰਾ ਵੱਛੀ ਵਾਲਾ ਹੀ ਕਰਦੇ, ਇਹਦਾ ਮੁੱਲ ਕਿਹੜਾ ਜ਼ਿਆਦਾ ਕਰਨਾ।
ਸਾਹੀਵਾਲ ਜੀ ਜੇ।
ਹਾਂ। ਇਹਦਾ ਦੁੱਧ ਐ ਮਿੱਠੀ ਇੰਨੀ ਜ਼ਿਆਦੀ ਕੋਈ ਅੰਤ ਹੀ ਨਹੀਂ ਜੱਗੇ ਵੀਰ। ਥਣ ਚੱਡੇ ਦੀ ਬੜੀ ਸਾਫ ਆ ਵੱਛੀ।
ਇਹਦਾ ਮੁੱਲ?
ਦੇ ਦੇ ਵੇਖੀ ਫ੍ਰੀ ਵਾਲਾ ਮੁੱਲ ਹੀ, 12,000 ਦੀ।
ਹਜ਼ਾਰ ਕੁ ਛੱਡ ਦਈਏ।
ਨਹੀਂ, ਹਜ਼ਾਰ ਦੀ ਛੱਡਣਾ।
ਹਾਂਜੀ।
ਤਿੰਨ ਛੱਡਣਾ ਵਾ।
9000 ਦੀ?
9000 ਦੀ।
ਘਾਟਾ ਪੈ ਜੂਗਾ ਜੀ।
ਮੇਲਾ ਹੀ ਆ, ਲੁੱਟ ਲੈ ਕੋਈ ਵੀਰ ਭਰਾ।
9000 ਦੀ।
ਨਹੀਂ ਹੋਣੀ ਬਾਹਰੋਂ।
ਸਾਰੇ ਚੈਨਲ ਭਾਵੇਂ ਫੋਲ ਗੜੀ ਆ ਗਿਆ ਨਿੱਕਾ ਜਿਹਾ ਤੋਹਫਾ ਹੀ।
ਫੋਲ ਕੇ ਲੈ ਲੈ ਆਪਣੇ ਕੋ। ਇਹ ਤੋਹਫਾ ਹੀ ਆ। ਇਹ ਜੇ 1 ਮਹੀਨੇ ਦੀ ਕੱਚੀ।
ਮਹੀਨਾ ਕੱਚੀ।
ਮਹੀਨਾ ਕੱਚੀ ਤੇ ਪਰ ਨਫਾ ਦੂਣ ਪਾਉਣ ਵਾਲੀ। ਉਨੀ ਐਫਡੀ ਨਹੀਂ ਵਧਣੀ ਜਿੰਨਾ ਇਹਨੇ ਵਧਣਾ ਕਰਮਾਂ
ਇੱਕ ਮਹੀਨਾ ਖੜਦੀ। ਸੂਆ ਵੀਰ ਜੀ ਕਿੰਨਾ ਸੂਣਾ ਐਤਕੀ ਨੇ?
ਸੂਆ ਵੀਰ ਜੀ ਐਤਕੀ ਦੂਆ।
ਅੱਛਾ ਜੀ।
ਥੋੜੀ ਜਿਹੀ ਸਾਂਭ ਦੁੱਖੋਂ ਗਈ ਆ ਕਰਮਾਂ ਵਾਲੀ।
ਖੋਲੋ। ਦੂਜਾ ਸੂਆ ਸੂਣਾ ਵਾ, 1 ਮਹੀਨੇ ਦੀ ਕੱਚੀ ਆ।
ਪੂਰੀ 1 ਮਹੀਨੇ ਦੀ ਕੱਚੀ ਆ, ਪੂਰੀ ਗਰੰਟੀ ਨਾਲ। ਮੁੱਲ ਤੇ ਵੇਖੀ ਕੀ ਕਰਨਾ ਵਾ। ਬਾਕੀ ਮਿੱਠੀ ਮਾਠੀ ਬੜੀ ਆ।
ਥਣ ਥੁਣ ਚੰਗੇ ਆ।
ਆ ਝੋਲੀ ਝਾਲੀ ਆ ਲਾਏ ਪੈ ਗਈ ਆ, ਝੋਲੀ ਪੁੱਟ ਆਈ ਆ ਵੱਛੀ। ਕੋਈ ਆ 20-25 ਦਿਨ ਹੀ ਖੜਦੀ, ਆਪਾਂ ਮਹੀਨਾ ਕਹਿ ਕੇ ਦੇਣੀ ਜਿਹਨੂੰ ਵੀ ਦੇਣੀ।
ਇੱਕ ਮਹੀਨੇ ਤੋਂ ਵੱਧ ਦਿਨ ਖੜੇ ਉਹਦੇ ਆਪਾਂ ਹਰਜਾਨਾ।
ਉਹਦੇ ਹਰਜਾਨੇਦਾਰ ਆ ਬਸ।
ਲੈ ਜਾਓ ਜੀ।
ਝੋਲੀ ਪੁੱਟ ਆਈ ਆ।
ਇਹ ਆ ਵੀ ਦੁੱਧ ਜੀ ਕਿੰਨਾ ਚਵਾਈ ਜਾਊਗੀ?
ਠੀਕ ਆ ਜੀ ਜੱਗੇ ਵੀਰ। ਦੁੱਧ ਜਣੇ ਕਰਮਾਂ ਵਾਲੀ 14-15 ਕਿਲੋ ਚਵਾ ਜਾਊਗੀ, ਸੇਵਾ ਦੇ 14 ਕਿਲੋ ਚਵਾਈ ਜਾਊਗੀ। ਚਲੋ ਤੂੰ 12 ਕਿਲੋ ਲਾ, 12 ਕਿਲੋ ਤੇ ਹੱਸ ਕੇ ਦਊਗੀ ਨਾ ਕਰਮਾਂ ਵਾਲੀ।
ਠੀਕ ਹੈ।
ਹਾਂ।
ਇਹਦਾ ਮੁੱਲ ਫਿਰ?
ਚਲ ਜ਼ਿਆਦਾ ਨਹੀਂ, ਕੋਈ ਤਿਆਰ ਕਰਕੇ 35,000 ਦੀ ਵੇਚ ਲੂਗਾ।
ਹਾਂਜੀ।
ਐਵੇਂ ਆਪਾਂ 50 ਨਹੀਂ, 60 ਨਹੀਂ, 40 ਨਹੀਂ ਆਂਦੇ।
ਹਾਂਜੀ।
ਤੇ ਆਪਾਂ 35 ਦੇ ਅੱਜ ਦੋ ਹਿੱਸੇ ਕਰ ਦੇਣੇ ਆ।
17 ਹੀ?
17,000 ਦੀ।
ਹੋਰ ਛੱਡ ਦਈਏ ਥੋੜੇ ਬਹੁਤੇ।
ਜੈ ਜੀ।
ਛੱਡ ਦਈਏ ਥੋੜੇ।
ਦੋ ਹੀ ਛੱਡ ਦੇਣੀ, 15।
15,000 ਦੀ।
15,000 ਦੀ, 1 ਮਹੀਨਾ ਕੱਚੀ। ਅੱਜ ਤੋਂ ਹੀ 1000 ਰੁਪਇਆ ਦਿਹਾੜੀ ਪਾਉਣੀ, ਅੱਜ ਤੋਂ ਹੀ 1000 ਰੁਪਇਆ ਜਿਹੜਾ ਵੱਛੀ ਲੈ ਗਿਆ ਵੀਰ ਭਰਾ, 15,000 ਨੂੰ ਵੀ ਲਾ ਲਾ, ਵਿਆਜ ਹੀ ਕੁੜੀ ਰਕਮ ਤੋਂ ਵੱਧ ਪਿਆ ਜਾਣਾ ਵਾ। ਬਾਕੀ ਕੋਈ ਵੀਰ ਭਰਾ ਲੈ ਜਾਊਗਾ। ਬਾਕੀ ਕੋਈ ਚੈੱਕ ਕਰਾ ਕੇ ਲੈ ਜੇ ਆਪਣੀਆਂ ਕਰਮਾਂ ਵਾਲੀਆਂ ਜਿਹੜੀਆਂ ਚੈੱਕ ਪਾਸ ਕਵਾਂਗੇ, ਥਣ ਦੀ, ਭੂਰ ਛੱਟੇ ਦੀ, ਵਾਧ ਘਾਟ ਦੀ, ਹਰ ਇੱਕ ਮੈਂਹ ਦੀ ਆਪਣੀ ਗਾਰੰਟੀ ਹੋਊਗੀ ਜੱਗੇ ਵੀਰ।
ਠੀਕ ਹੈ ਜੀ।
ਹਾਂਜੀ।
ਬਾਕੀ ਕੋਈ ਭੈਣ ਭਰਾ ਫੋਨ
ਬਾਕੀ ਕੋਈ ਭੈਣ ਭਰਾ ਜਿਹੜੀ ਗੱਲ ਫੋਨ ਲਾਵੇ, ਮੋੜਨਾ ਹੀ ਨਹੀਂ, ਪਤਾ ਨਹੀਂ ਕਿੱਥੋਂ ਦੇਣੀ ਆ ਉਹ।
ਠੀਕ ਹੈ ਜੀ।